ਸਾਡੇ ਨਾਲੋਂ ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ, ਕਿਉਂਕਿ ਇਹ ਹਾਲਾਤ ਇੱਥੋਂ ਦੇ ਇਦਾਂ ਦੇ ਬਣ ਚੁੱਕੇ ਆ ਕਿ ਦੁਨੀਆ ਜਿਹੜੀ ਆ ਜੋ ਤੇ ਬਚੀ ਆ ਉਹ ਵੀ ਮਰਨ ਤੇ ਮਜਬੂਰ ਹੋਈ ਆ। ਔਰ ਇੱਥੇ ਨਾ ਤੇ ਸਰਕਾਰ ਜਿਹੜੀ ਆ ਕੋਈ ਵੀ ਆਉਣ ਵਾਲੀ ਸਤਾਈ ਦੀਆਂ ਸਿਰਫ ਸਾਰੀਆਂ ਰੋਟੀਆਂ ਹੀ ਸੇਕਣ ਡਏ ਨੇ। ਕੋਈ ਵੀ ਜਿਹੜਾ ਆ ਕੇ ਇੱਥੇ ਬਿਆਨ ਆਪੋ ਆਪਣੇ ਲਾਈ ਜਾਂਦਾ ਵਾ ਕਿ ਉਹ ਆਮ ਪਾਰਟੀ ਸਰਕਾਰ ਦੇ ਉੱਤੇ ਚਿੱਕੜ ਸੁੱਟੀ ਜਾਂਦਾ ਵਾ। ਕੀਤਾ ਤੇ ਕੋਈ ਆਮ ਪਾਰਟੀ ਨੇ ਵੀ ਨਹੀਂ ਇਸ ਵੇਰ ਦਾ। ਵੇਖੋ ਜੀ, ਉਹਨਾਂ ਨੇ ਇੱਥੋਂ ਦੀ ਕੀਤਾ ਪ੍ਰਬੰਧ ਕੋਈ ਖਾਣ ਪੀਣ ਦਾ, ਉਹਨਾਂ ਨੇ ਆਪਣੇ ਘਰਾਂ ਤੇ ਹੀ ਕੀਤਾ ਵਾ, ਜਨਤਾ ਬਾਰੇ ਕੋਈ ਨਹੀਂ ਕੀਤਾ। ਜਿਹੜੇ ਵੀ ਮਰਜ਼ੀ ਦੇਖੋ ਮਰਜ਼ੀ ਸੁਣ ਲਓ, ਉਹਨਾਂ ਨੇ ਆਪਣੇ ਘਰਾਂ ਤੇ ਧਾਰੀਵਾਲ ਨੇ ਵੀ ਆਪਣੇ ਘਰ ਤੇ ਹੀ ਕੀਤਾ ਹੋਊਗਾ ਪ੍ਰਬੰਧ, ਸ਼ਾਇਦ ਉਹਨਾਂ ਘਰ ਰੋਟੀ ਪੱਕ ਕੇ ਖਾ ਰਹੇ ਆ, ਬਾਕੀ ਬੱਚਿਆਂ ਦੀ ਉਹਨਾਂ ਨੂੰ ਕਿਸੇ ਦੀ ਸਾਰ ਨਹੀਂ।
ਲੋਕਾਂ ਦਾ ਤੁਸੀਂ ਵੇਖਦੇ ਹੋਵੋਗੇ, ਲਾਗੇ ਤੋਂ ਤਸਵੀਰ ਦੇਖ ਰਹੇ ਹੋ, ਅਸੀਂ ਤੇ ਚਲੋ ਕਵਰੇਜ ਕਰਕੇ ਤੁਸੀਂ ਚਲੇ ਜਾਣਾ, ਮਗਰ ਤੁਸੀਂ ਲਾਗੇ ਤੋਂ ਨੇੜੇ ਦੇਖ ਰਹੇ ਹੋ, ਕੀ ਹਾਲਾਤ ਲੱਗ ਰਹੇ ਨੇ, ਲੋਕ ਕੀ ਅਪੀਲ ਕਰ ਰਹੇ ਨੇ?
ਲੋਕ ਅਪੀਲ ਤੇ ਇਹੀ ਕਰ ਰਹੇ ਆ ਕਿ ਸਿਰਫ ਉਹਨਾਂ ਨੂੰ ਜੇ ਕੋਈ ਵਿਚਾਰਾ ਆਸ ਰੱਖ ਕੇ ਬੈਠਾ ਹੋਵੇ ਕਿ ਕੋਈ ਉਹਨਾਂ ਵਾਸਤੇ ਪਹੁੰਚੂਗਾ ਮਸੀਹਾ ਬਣ ਕੇ, ਪਰ ਇੱਥੇ ਸਾਨੂੰ ਤਾਂ ਕਿਸੇ ਦੇ ਪਾਸੋਂ ਆਸ ਨਹੀਂ ਆ ਰਹੀ ਕਿ ਸਾਡੇ ਇੱਥੇ ਕੋਈ ਸਰਕਾਰ ਵਾਲੇ ਪਾਸੇ ਤੋਂ ਕੋਈ ਉਮੀਦ ਨਹੀਂ ਹੈਗੀ ਕਿ ਕੋਈ ਇਹਨਾਂ ਦੀ ਸਹਾਇਤਾ ਕਰ ਸਕੇ, ਕੋਈ ਸੰਸਥਾਵਾਂ ਹੀ ਜੇ ਕੋਈ ਚੰਗੀ ਆ ਜਾਏ ਤੇ ਸ਼ਾਇਦ ਇਹਨਾਂ ਦਾ ਕੋਈ ਭਲਾ ਕਰ ਸਕੇ, ਕਿਉਂਕਿ ਤਿੰਨ ਦਿਨ ਤੋਂ ਉਹਨਾਂ ਨੇ ਕੋਈ ਵੀ ਕਿਸੇ ਡੰਗਰ ਦੇ ਚਾਰੇ ਦਾ ਪ੍ਰਬੰਧ ਨਹੀਂ ਕੀਤਾ। ਉਹ ਇੱਥੇ ਆਉਂਦੇ ਨੇ ਤੇ ਸਾਰੇ ਆਪਣੇ ਤੁਰ ਫਿਰ ਕੇ ਚਲੇ ਜਾਂਦੇ ਨੇ, ਆਪਣੀਆਂ ਵੀਡੀਓ ਬਣਾ ਕੇ ਫੋਟੋਆਂ ਖਿਚਾ ਕੇ ਬਸ ਆਪੋ ਆਪਣੇ ਘਰੀ। ਇਸ ਤੋਂ ਬਾਅਦ ਕੋਈ ਵੀ ਸਰਕਾਰ ਕੋਈ ਕੁਛ ਨਹੀਂ ਕਰਦੀ।
ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਹੋਇਆ ਹੈ, ਉੱਥੇ ਹੀ ਮੈਂ ਅੰਮ੍ਰਿਤਸਰ ਦੇ ਨਾਲ ਲੱਗਦੇ ਗੱਗੂਮਾਲ ਪਿੰਡ ਦੇ ਵਿੱਚ ਮੌਜੂਦ ਹਾਂ। ਪਹਿਲਾਂ ਇੱਕ ਤਸਵੀਰ ਦਿਖਾਉਣਾ ਚਾਹਾਂਗਾ, ਵੇਖ ਦੇਖੋ ਕਿ ਪੂਰਾ ਪਿੰਡ ਜਿਹੜਾ ਹੈ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤੈਰਦੀ ਇਸ ਤਰ੍ਹਾਂ ਲੱਗਦੀ ਨਹਿਰ ਹੈ, ਖੂਬਸੂਰਤ ਲੱਗਦੀ ਹੈ, ਮਗਰ ਜਦੋਂ ਅਸੀਂ ਇੱਕ ਤਸਵੀਰ ਜਦੋਂ ਲਾਗੇ ਦੀ ਦੇਖਦੇ ਹਾਂ ਤਾਂ ਇਹ ਦਿਖਾਈ ਦਿੰਦਾ ਕਿ ਕਿਸ ਤਰੀਕੇ ਨਾਲ ਘਰਾਂ ਦੇ ਘਰ ਜਿਹੜੇ ਨੇ ਉਹ ਡੁੱਬ ਚੁੱਕੇ ਨੇ, ਕਿਉਂਕਿ ਲੋਕ ਪਰੇਸ਼ਾਨ ਨੇ, ਦੁਖੀ ਨੇ। ਲੋਕਾਂ ਦੀਆਂ ਲੱਖਾਂ ਦੀਆਂ ਜਿਹੜੀਆਂ ਫਸਲਾਂ ਸੀ ਉਹ ਬਰਬਾਦ ਹੋ ਚੁੱਕੀਆਂ ਨੇ। ਮੇਰਾ ਕੈਮਰੇ ਦੀ ਜੇ ਇੱਕ ਨਿਗਾਹ ਪਵੇ ਤਾਂ ਤੁਸੀਂ ਇੱਕ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਰਿਵਾਰ ਆਪਣੇ ਪਰਿਵਾਰ ਦੇ ਲਈ ਕੁਝ ਖਾਣ ਦੇ ਲਈ ਲੈ ਜਾਣ ਵਾਸਤੇ ਪਿੰਡ ਦੇ ਵਿੱਚ ਆਇਆ ਸੀ, ਤਾਂ ਪਿੰਡ ਦੇ ਵਿੱਚੋਂ ਖਾਣ ਪੀਣ ਦੇ ਲੈ ਕੇ ਤੁਸੀਂ ਦੇਖ ਪਾ ਰਹੇ ਹੋ ਕਿਸ ਹੱਦ ਤੱਕ ਜਿਹੜਾ ਡੁੱਬ ਚੁੱਕਿਆ। ਇਹ ਤਸਵੀਰ ਜਿਹੜੀ ਹੈ ਪਿੰਡ ਗੱਗੋਮਾਲ ਦੀ ਹੈ। ਤਾਂ ਗੱਗੋਮਾਲ ਦੇ ਕੁਝ ਵਸਨੀਕ ਜਿਹੜੇ ਨੇ ਇੱਥੇ ਮੌਜੂਦ ਨੇ, ਜੋ ਕਿ ਇੱਥੇ ਦਰਦ ਜਿਹੜਾ ਹੈ ਉਹ ਦੇਖ ਰਹੇ ਨੇ ਨੇੜੇ ਤੋਂ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਹਾਲਾਤ ਨੇ। ਭਾਈ ਸਾਹਿਬ, ਕੀ ਨਾਮ ਹੈ? ਥੋੜਾ ਜਾਣਕਾਰੀ ਦਿਓ ਕਿ ਪਿੰਡ ਦੇ ਕੀ ਹਾਲਾਤ ਨੇ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸੜਕ ਹੈ ਜਿੱਥੇ ਕਿ ਅੱਧੀ ਡੁੱਬੀ ਪਈ ਹੋਈ ਹੈ।
ਮੇਰਾ ਨਾਮ ਸਰਵਨ ਸਿੰਘ ਆ। ਉਹ ਇੱਥੋਂ ਦੇ ਜਿਹੜੇ ਹਾਲਾਤ ਹੈ ਕਿ ਤੁਹਾਨੂੰ ਸਾਡੇ ਨਾਲੋਂ ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ, ਕਿਉਂਕਿ ਹਾਲਾਤ ਇੱਥੋਂ ਦੇ ਇਦਾਂ ਦੇ ਬਣ ਚੁੱਕੇ ਆ ਕਿ ਦੁਨੀਆ ਜਿਹੜੀ ਆ ਜੋ ਤੇ ਬਚੀ ਆ ਉਹ ਵੀ ਮਰਨ ਤੇ ਮਜਬੂਰ ਹੋਈ ਆ। ਕਿਉਂਕਿ ਸਾਡੇ ਤੁਸੀਂ ਲੋਕ ਵੇਖ ਲੋ ਕਿ ਆ ਕੇ ਜਿੱਥੇ ਕਿਤੇ ਉੱਚੇ ਥਾਂ ਦੇਖ ਰਿਹਾ ਉੱਥੇ ਖਲੋ ਕੇ ਤੇ ਜੋ ਪਾਣੀ ਦਾ ਮੰਜ਼ਰ ਵੇਖ ਰਹੇ ਨੇ ਕਿ ਕਿਸ ਤਰ੍ਹਾਂ ਆਪਾਂ ਪਰਿਵਾਰਾਂ ਨੂੰ ਬਚਾਇਆ ਜਾਣਾ ਵਾ, ਉਹ ਕਿਸ ਤਰ੍ਹਾਂ ਉਹਨਾਂ ਨੇ ਮਾਲ ਪਸ਼ੂਆਂ ਨੂੰ ਬਚਾਉਣਾ ਵਾ, ਉਹ ਇਸੇ ਚੀਜ਼ਾਂ ਦਾ ਹੀ ਬਸ ਵਿਚਾਰੇ ਜਿਹੜੇ ਆ ਅੰਦਾਜ਼ਾ ਲਾ ਰਹੇ ਆ ਕਿ ਲਾਗੇ ਖਲੋ ਕੇ ਆ। ਕੁਝ ਹੁਣ ਸਾਡੇ ਲਾਗੋਂ ਲੰਘੇ ਨੇ ਵਿਚਾਰੇ ਮੌਤ ਦੇ ਮੂੰਹ ਦੇ ਵਿੱਚ ਪੈ ਕੇ, ਇੱਥੇ ਗਏ ਸੰਸਥਾ ਨੇ ਮੇਰੇ ਖਿਆਲ ਲੰਗਰ ਲਾਇਆ ਸੀ, ਉਹਨਾਂ ਦਾ ਰਾਸ਼ਨ ਲੈ ਕੇ ਗਏ ਨੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਣ ਵਾਸਤੇ, ਕਿਉਂਕਿ ਜਿਹੜੀਆਂ ਹੁਣ ਸਰਕਾਰਾਂ ਨੇ ਉਹ ਸਿਰਫ ਇੱਕ ਝੂਠੇ ਦਾਅਵੇ ਤੇ ਬਿਲਕੁਲ ਇੱਥੇ ਆਪਣੀਆਂ ਰੋਟੀਆਂ ਤੱਤੀਆਂ ਕਰ ਰਹੇ ਨੇ। ਔਰ ਮੈਂ ਤੇ ਇਹ ਗੱਲ ਜਨਤਾ ਗਰੀ ਕਹਿਣਾ ਚਾਹੁੰਦਾ ਵਾਂ ਕਿ ਸੰਸਥਾਵਾਂ ਗਰੀ ਕਿ ਮੇਰੇ ਪਰਿਵਾਰ ਜੋ ਵੀ ਕਿਤੇ ਕੋਈ ਵਿਚਾਰੇ ਸੰਸਥਾਵਾਂ ਵਾਲੇ ਚੰਗੇ ਹੈਗੇ ਨੇ, ਉਹ ਗੱਗੋਮਾਹਲ ਪਿੰਡ ਵਿੱਚ ਡੰਗਰਾਂ ਦਾ ਚਾਰਾ ਔਰ ਜੋ ਜਨਤਾ ਵਾਸਤੇ ਰੋਟੀ ਦਾ ਪ੍ਰਬੰਧ ਕੀਤਾ ਜਾਵੇ, ਰਾਸ਼ਨ ਦਾ ਪ੍ਰਬੰਧ ਕੀਤਾ ਜਾਵੇ।
ਭਾਈ ਸਾਹਿਬ, ਮਗਰ ਸਰਕਾਰਾਂ ਕਹਿ ਰਹੀਆਂ ਅਸੀਂ ਹਰ ਪੱਖੋਂ ਜਿਹੜੀ ਮਦਦ ਹੈ ਉਹ ਹਰ ਪਿੰਡ ਦੇ ਵਿੱਚ ਪਹੁੰਚਾ ਰਹੇ ਹਾਂ, ਮਗਰ ਤੁਹਾਡੇ ਨਹੀਂ ਪਹੁੰਚੀ।
ਵੇਖੋ ਜੀ, ਉਹਨਾਂ ਨੇ ਜਿਹੜੀ ਬਚਾਈ ਹੈ ਨਾ ਰਸ- ਉਹਨਾਂ ਨੇ ਇੱਥੋਂ ਦੀ ਕੀਤਾ ਪ੍ਰਬੰਧ ਕੋਈ ਖਾਣ ਪੀਣ ਦਾ, ਉਹਨਾਂ ਨੇ ਆਪਣੇ ਘਰਾਂ ਤੀਕ ਹੀ ਕੀਤਾ ਵਾ, ਜਨਤਾ ਬਾਰੇ ਕੋਈ ਨਹੀਂ ਕੀਤਾ। ਜਿਹੜੇ ਵੀ ਮਰਜ਼ੀ ਦੇਖੋ ਮਰਜ਼ੀ ਸੁਣ ਲਓ, ਉਹਨਾਂ ਨੇ ਆਪਣੇ ਘਰਾਂ ਤੀਕ, ਧਾਰੀ ਵਾਲੇ ਨੇ ਆਪਣੇ ਘਰ ਤੀਕ ਹੀ ਕੀਤਾ ਹੋਊਗਾ ਪ੍ਰਬੰਧ, ਸ਼ਾਇਦ ਉਹਨਾਂ ਦੇ ਘਰ ਰੋਟੀ ਪੱਕ ਦੀ ਖਾ ਰਹੇ ਆ, ਬਾਕੀ ਬੱਚਿਆਂ ਦੀ ਉਹਨਾਂ ਨੂੰ ਕਿਸੇ ਦੀ ਸਾਰ ਨਹੀਂ ਹੈਗੀ।
ਬਿਲਕੁਲ ਜੀ, ਇਹ ਪਿੰਡ ਗੱਗੋਮਾਹਲ ਦੇ ਹਾਲ ਨੇ ਜੋ ਕਿ ਲੋਕਾਂ ਦੀ ਜ਼ੁਬਾਨੋਂ ਜਿਹੜਾ ਜਾਣ ਰਹੇ ਆ। ਭਾਈ ਸਾਹਿਬ, ਕਿਹੜੇ ਕਿਹੜੇ ਪਿੰਡ ਹੋਰ ਜਿਹੜੇ ਨੇੜੇ ਲੱਗਦੇ ਨੇ ਜੋ ਕਿ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ?
ਸਰ, ਰਮਦਾਸ ਤੋਂ ਲੈ ਕੇ ਰਮਦਾਸ, ਥੋਬਾ, ਕੱਲੋਮਾਲ ਆ, ਗੱਗੋਮਾਹਲ
ਹੂੰ
ਇਹ ਤਾਂ ਗਿਣਤੀ ਹੋਣੀ ਨਹੀਂ ਕੋਈ।
ਸਰ, ਜਿਹੜਾ ਅੱਗੇ ਹੁਣ ਫਿਰ ਅਜਨਾਲਾ ਆਜਨਾ ਗਾਂ, ਪਿੰਡੀਆਂ ਸੈਦਾਂ, ਚੱਕ ਵਿਆਦੀਆਂ ਪਿੰਡ ਸਾਰੇ ਹੀ ਸਰ ਲਪੇਟ 'ਚ ਹੀ ਹੋਣ ਡਿਆ ਸਰ, ਪਾਣੀ ਸਾਰਾ ਵੱਧਦਾ ਹੀ ਜਾ ਰਿਹਾ, ਕੋਈ ਵੀ ਨਹੀਂ।
ਹੂੰ ਭਾਈ ਸਾਹਿਬ, ਲੋਕਾਂ ਦਾ ਤੁਸੀਂ ਵੇਖਦੇ ਹੋਵੋਗੇ, ਲਾਗੇ ਤੋਂ ਤਸਵੀਰ ਦੇਖ ਰਹੇ ਹੋ, ਅਸੀਂ ਤੇ ਚਲੋ ਕਵਰੇਜ ਕਰਕੇ ਇੱਥੋਂ ਚਲੇ ਜਾਣਾ, ਮਗਰ ਤੁਸੀਂ ਲਾਗੇ ਤੋਂ ਨੇੜੇ ਤੋਂ ਦੇਖ ਰਹੇ ਹੋ, ਕੀ ਹਾਲਾਤ ਲੱਗ ਰਹੇ ਨੇ, ਲੋਕ ਕੀ ਅਪੀਲ ਕਰ ਰਹੇ ਨੇ?
ਲੋਕ ਅਪੀਲ ਤੇ ਇਹੀ ਕਰ ਰਹੇ ਆ ਕਿ ਸਿਰਫ ਉਹਨਾਂ ਨੂੰ ਜੇ ਕੋਈ ਵਿਚਾਰਾ ਆਸ ਰੱਖ ਕੇ ਬੈਠਾ ਵਾ ਕਿ ਕੋਈ ਉਹਨਾਂ ਵਾਸਤੇ ਪਹੁੰਚੂਗਾ ਮਸੀਹਾ ਬਣ ਕੇ, ਪਰ ਇੱਥੇ ਸਾਨੂੰ ਤਾਂ ਕਿਸੇ ਦੇ ਪਾਸੋਂ ਆਸ ਨਹੀਂ ਆ ਰਹੀ ਕਿ ਸਾਡੇ ਇੱਥੇ ਕੋਈ ਸਰਕਾਰ ਵਾਲੇ ਪਾਸੋਂ ਤਾਂ ਕੋਈ ਉਮੀਦ ਨਹੀਂ ਹੈਗੀ ਕਿ ਕੋਈ ਇਹਨਾਂ ਦੀ ਸਹਾਇਤਾ ਕਰ ਸਕੇ। ਕੋਈ ਸੰਸਥਾਵਾਂ ਹੀ ਆ, ਜੇ ਕੋਈ ਚੰਗੀ ਆ ਜਾਏ ਤੇ ਸ਼ਾਇਦ ਇਹਨਾਂ ਦਾ ਕੋਈ ਭਲਾ ਕਰ ਸਕੇ, ਨਹੀਂ ਤੇ ਹੋਰ ਕੋਈ ਸਰਕਾਰ ਵਾਲੇ ਪਾਸੇ ਭਰੋਸਾ ਸਾਨੂੰ ਹੈ ਨਹੀਂ ਹੈ, ਕਿਉਂਕਿ ਤਿੰਨ ਦਿਨ ਤੋਂ ਉਹਨਾਂ ਨੇ ਕੋਈ ਵੀ ਕਿਸੇ ਡੰਗਰ ਦੇ ਚਾਰੇ ਦਾ ਪ੍ਰਬੰਧ ਨਹੀਂ ਕੀਤਾ। ਉਹ ਇੱਥੇ ਆਉਂਦੇ ਨੇ ਤੇ ਸਾਰੇ ਆਪਣੀਆਂ ਤੁਰ ਫਿਰ ਕੇ ਚਲੇ ਜਾਂਦੇ ਨੇ, ਆਪਣੀਆਂ ਵੀਡੀਓ ਬਣਾ ਕੇ, ਫੋਟੋਆਂ ਖਿਚਾ ਕੇ ਬਸ ਆਪੋ ਆਪਣੇ ਘਰੀ। ਇਹ ਤੋਂ ਬਾਅਦ ਕੋਈ ਵੀ ਸਰਕਾਰ ਕੋਈ ਕਹਿ ਕਰ ਰਹੀ।
ਬਿਲਕੁਲ ਜੀ, ਇਹ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਗੱਗੋਮਾਹਲ ਪਿੰਡ ਜੋ ਕਿ ਅੰਮ੍ਰਿਤਸਰ ਦੇ ਬਿਲਕੁਲ ਨੇੜੇ ਲੱਗਦਾ ਹੈ, ਇੱਕ ਮਦਦ ਦੀ ਗੁਹਾਰ ਜ਼ਰੂਰ ਮੰਗ ਰਿਹਾ, ਕਿਉਂਕਿ ਪ੍ਰਸ਼ਾਸਨ ਜਿੱਥੇ ਕਹਿ ਰਿਹਾ ਕਿ ਅਸੀਂ ਹਰ ਪੱਖੋਂ ਜਿਹੜੀ ਮਦਦ ਹੈ ਉਹ ਕਰ ਰਹੇ ਹਾਂ, ਮਗਰ ਹਾਲਾਤ ਅਸੀਂ ਜਦੋਂ ਜ਼ੀਰੋ ਗਰਾਊਂਡ ਤੋਂ ਦੇਖਦੇ ਹਾਂ ਤਾਂ ਲੋਕਾਂ ਦੀ ਜ਼ੁਬਾਨੀ ਕੁਝ ਹੋਰ ਹੀ ਸੁਣਨ ਨੂੰ ਮਿਲਦਾ ਹੈ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਹਾਲਾਤ ਨੇ ਬੜੇ ਵੱਧ ਤੋਂ ਬਦਤਰ ਬਣੇ ਹੋਏ ਨੇ। ਤਾਂ ਇੱਕ ਅਪੀਲ ਜ਼ਰੂਰ ਲਗਾਈ ਜਾ ਰਹੀ ਹੈ ਲੋਕਾਂ ਵੱਲੋਂ, ਇੱਕ ਬੇਨਤੀ ਜ਼ਰੂਰ ਕੀਤੀ ਜਾ ਰਹੀ ਹੈ, ਪਿੰਡ ਗੱਗੋਮਾਹਲ ਪਹੁੰਚੋ ਤੇ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਇਹ ਇੱਕ ਸੜਕ ਹੈ ਜੋ ਕਿ ਨਹਿਰ ਬਣੀ ਹੋਈ ਹੈ। ਇਹ ਸੜਕ ਇੱਕ ਰੋਡ ਹੈ ਜੋ ਨਹਿਰ ਬਣਿਆ ਹੋਇਆ, ਤੇ ਨਾਲ ਦੀ ਨਾਲ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਪੰਜ ਪੰਜ ਫੁੱਟ ਵੜ ਚੁੱਕਿਆ ਤੇ ਇੰਨੇ ਮਾੜੇ ਹਾਲਾਤ ਜਿਹੜੇ ਨੇ ਅਸੀਂ ਪਿੰਡ ਦੇ ਦੇਖ ਰਹੇ ਹਾਂ। ਤੇ ਲੋਕ ਜਿਹੜੇ ਨੇ ਇੱਥੇ ਪਹੁੰਚ ਕੇ ਜਿਹੜੇ ਹਾਲਾਤ ਦੇਖ ਰਹੇ ਨੇ, ਨੇੜਿਆਂ ਤੋਂ ਦੇਖ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਦਾ ਜਿਹੜਾ ਦਰਦ ਹੈ ਉਹ ਜ਼ਰੂਰ ਝਲਕਦਾ ਹੋਇਆ ਦਿਖਾਈ ਦੇ ਰਿਹਾ। ਉਹਨਾਂ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਪਿੰਡ ਗੱਗੋਮਾਹਲ ਜ਼ਰੂਰ ਪਹੁੰਚੋ, ਅੰਮ੍ਰਿਤਸਰ ਦੇ ਨੇੜੇ ਲੱਗਦਾ ਹੈ। ਅਜਨਾਲੇ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਨੇੜੇ ਹੈ, ਕੁਝ ਕੁ ਕਿਲੋਮੀਟਰ ਦੂਰੀ ਹੈ। ਤਾਂ ਜ਼ਰੂਰ ਜੋ ਮਦਦ ਕਰਨਾ ਚਾਹੁੰਦੇ ਪਿੰਡ ਗੱਗੋਮਾਹਲ ਪਹੁੰਚਣ ਤਾਂ ਜੋ ਲੋਕਾਂ ਦੀ ਮਦਦ ਹੋ ਸਕੇ, ਕਿਉਂਕਿ ਇਹ ਜਿਹੜੀ ਪੀੜ ਹੈ ਉਹੀ ਸਮਝ ਸਕਦੇ ਨੇ ਜਿਨ੍ਹਾਂ ਤੇ ਬੀਤ ਰਹੀ ਹੈ। ਕੈਮਰਾਮੈਨ ਮਨੋਜ ਨਾਲ ਮੈਂ ਮਾਨਵ, Live Punjabi TV, Amritsar.